ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਜੋਗੋਵਾਲ ਬੇਦੀਆਂ ਤੇ ਤਹਿਸੀਲ ਆ ਜਾਂਦੀ ਸੱਜਣੋ ਕਲਾਨੌਰ ਤੇ ਜ਼ਿਲ੍ਹਾ ਆ ਗਿਆ ਗੁਰਦਾਸਪੁਰ। ਤੇ ਨੰਬਰ ਬਾਕੀ ਭਰਾ ਦਾ ਸਕਰੀਨ ਤੇ ਚੱਲੂਗਾ। ਤੇ ਚਾਰ ਐਨੀਮਲ ਤੁਹਾਨੂੰ ਇਸ ਘਰੋਂ ਜਿਹੜੀਆਂ ਮੱਝਾਂ ਝੋਟੀਆਂ ਸੱਜਣੋ ਵਿਖਾਉਣ ਲੱਗੇ ਆ। ਇੱਕ ਸੂਈ ਸਵਾਈ ਤੇ ਤਿੰਨ ਜਿਹੜੀਆਂ ਗੱਭਣਾਂ ਸੂਣ ਨੂੰ, ਮੰਨ ਲਓ ਕਿ ਹਫਤੇ ਹਫਤੇ ਦੀਆਂ ਕੋਈ ਤਿਆਰ ਲੋਡ ਤੇ। ਡਿਟੇਲ ਲੈਨੇ ਆ ਭਰਾ ਤੋਂ ਤੇ ਕੱਲਾ ਕੱਲਾ ਚਲਾ ਕੇ ਵੇਹਣੇ ਆ ਤੇ ਉਦੋਂ ਬਾਅਦ ਰੇਟ ਜਿਹੜੇ ਵੀਡੀਓ 'ਚ ਹੋਣਗੇ। ਹਰਜਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ?
ਵਧੀਆ ਵਧੀਆ ਵੀਰ।
ਤੇ ਇਹਦਾ ਭਰਾ ਦਾ ਆਪਾਂ ਐਡਰੈਸ ਦੱਸੀਏ, ਉਹ ਫਿਰ ਉਹਨੂੰ ਕੰਮ ਪੈ ਗਿਆ ਕੋਈ।
ਵੀਰ ਜੀ, ਉਹਨੂੰ ਜ਼ਰੂਰੀ ਕੰਮ ਪੈ ਗਿਆ, ਕੋਈ ਜਾਣਾ ਪਿਆ ਹੈ।
ਹਾਂ।
ਪਿੰਡ ਹੈਗਾ ਜੀ ਵੀਰ ਜੀ ਜੋਗੋਵਾਲ ਬੇਦੀਆਂ।
ਹਾਂ।
ਤੇ ਲਾਗੇ ਵੀਰ ਜੀ ਕਲਾਨੌਰ ਪੈਂਦਾ ਤਹਿਸੀਲ।
ਹਾਂ, ਤੇ ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ।
ਤੇ ਨੰਬਰ ਇਹਦਾ ਵੀਰ ਦਾ ਆਪਾਂ ਸਕਰੀਨ ਤੇ ਚਲਾ ਦਈਏ।
ਨੰਬਰ ਹੈਗਾ ਜੀ 81960 99464।
ਠੀਕ ਆ। ਇੱਕ ਵਾਰੀ ਹੋਰ ਰਿਪੀਟ ਕਰ ਦਈਏ।
81960 99464 ਤੇ ਨਾਂ ਗੁਰਮੀਤ ਸਿੰਘ।
ਗੁਰਮੀਤ ਸਿੰਘ।
ਪਿੰਡ ਜੋਗੋਵਾਲ ਬੇਦੀਆਂ।
ਜੋਗੋਵਾਲ ਬੇਦੀਆਂ ਵੀ ਇਹਨੂੰ ਨੇੜੇ ਆ ਜਾਂਦਾ 7-8 ਕਿਲੋਮੀਟਰ ਤੇ, ਹਨਾ?
ਨੇੜੇ ਕਲਾਨੌਰ ਪੈਂਦਾ ਜੀ। ਕਲਾਨੌਰ, ਹਾਂਜੀ ਹਾਂਜੀ, ਕਲਾਨੌਰ।
ਕਲਾਨੌਰ।
ਹਾਂਜੀ। ਵੀਰ ਜੀ ਸੂਈ ਝੋਟੀ ਜੇ, ਨੀਲੀ ਰਾਵੀ ਪਿਓਰ ਜੀ, 12 ਕਿਲੋ ਦੁੱਧ ਹੋਊਗਾ ਪੱਕਾ ਨੈਟ।
ਤੇ ਆਹ ਝੋਟੀ ਠੀਕ ਠੀਕ ਆ। 12 ਕਿਲੋ ਦੁੱਧ ਇਹਦੇ ਕੋਲੇ ਹਾਜ਼ਰ।
ਚਵਾ ਕੇ ਕੋਈ ਮੇਰਾ ਵੀਰ ਖੜੇ, ਚਾਰ ਵਾਰੀ ਖੜੇ, ਪੰਜ ਵਾਰੀ ਚਵਾਏ, ਕੋਈ ਚੱਕਰ ਨਹੀਂ।
ਠੀਕ ਆ। ਤੇ ਸੂਆ ਕਿਹੜਾ ਸੂਈ ਦੱਸਦਾ ਵੀਰ?
ਵੀਰ ਜੀ ਦੂਜਾ ਸੂਆ ਸੂਈ ਜੀ, ਮਗਰ ਕੱਟੀ ਜੇ,
ਦੂਜਾ ਸੂਆ ਸੂਈ ਆ। ਮਗਰ ਆ ਗਈ ਕੱਟੀ ਤੇ ਨੀਲੀ ਰਾਵੀ ਦੀ, ਤੇ ਦੁੱਧ 12 ਕਿਲੋ।
ਪਿਓਰ ਨੀਲੀ ਵੀਰ ਜੀ, ਦੁੱਧ 12 ਕਿਲੋ ਜੀ ਪੱਕਾ।
ਕਿਆ ਬਾਤ ਆ। ਤੇ ਬਾਕੀ ਸੂਈ ਵੀ ਤਾਜੀ।
ਵੀਰ ਜੀ 5-7 ਦਿਨ ਦੀ ਸੂਈ ਜੇ, ਆ ਬੱਚਾ ਜੀ।
ਹਾਂ, 5-7 ਦਿਨਾਂ ਦੀ ਸੂਈ ਆ ਸੱਜਣੋ। ਮਗਰ ਆ ਗਈ ਇਹਦੇ ਕੱਟੀ ਤੇ ਬਾਕੀ ਹਾਂ ਨਹੀਂ ਠੀਕ ਆ।
ਸਿੰਘ ਸੁੰਗ ਬੜਾ ਨਿੱਕਾ ਲੱਗਾ ਜੀ।
ਸਿੰਗ ਲੱਗਾ ਵੀਰ ਕਹਿੰਦਾ ਆ ਵੀ ਬਿਲਕੁਲ ਨਿੱਕਾ ਹੈ ਨਾ। ਕਿਆ ਬਾਤ ਵਾਲੀ।
ਇਹ ਜ਼ਰੂਰੀ ਕੰਮ ਪੈ ਗਿਆ, ਡੰਗਰ ਵੀ ਭੁੱਖੇ ਜੇ, ਤੁਹਾਨੂੰ ਪਤਾ ਹੀ ਹੋਣਾ। ਨਾ ਕੋਈ ਨਵਾਇਆ ਧਵਾਇਆ, ਕੋਈ ਨਵਾਇਆ ਧਵਾਇਆ ਨਹੀਂ, ਕੋਈ ਰੱਸਾ ਨਹੀਂ ਬਦਲਿਆ, ਇਦਾਂ ਹੀ।
ਹਾਂ, ਵੀਰ ਨੂੰ ਨਾ ਜਾਣਾ ਪੈ ਗਿਆ ਸੱਜਣੋ ਕਿਤੇ, ਕਿਉਂਕਿ ਹਾਂ ਘਰ ਗ੍ਰਸਤੀ ਦੇ ਵਿੱਚ ਹਨਾ ਕਈ ਵਾਰੀ ਕਈ ਕੰਮ ਮਜਬੂਰੀਆਂ ਬਣ ਜਾਂਦੀਆਂ ਸੱਜਣੋ।
ਹਾਂਜੀ ਹਾਂਜੀ, ਘਰਾਂ ਦੇ ਕੰਮ ਪੈ ਹੀ ਜਾਂਦੇ ਜੀ,
ਸਾਰੇ ਭੈਣਾਂ ਭਰਾ ਆਪਾਂ ਵਿਚਰਦੇ ਆ, ਜਿਹਦੇ ਕਾਰਨ ਉਹਨੂੰ ਕਿਤੇ ਜਾਣਾ ਪੈ ਗਿਆ।
ਜ਼ਰੂਰੀ ਜਾਣਾ ਪੈ ਗਿਆ, ਨਹੀਂ ਤੇ ਮੰਨ ਲਓ ਕੋਈ ਵੀ ਨਹੀਂ ਜਾਂਦਾ ਮਾਲ ਛੱਡ ਕੇ,
ਤੇ ਫਿਰ ਹਰਜਿੰਦਰ ਨੂੰ ਕਿਹਾ ਵੀ ਤੂੰ ਖੜ ਕੇ ਚੱਲ ਇੱਕ ਵਾਰੀ ਪਸ਼ੂਆਂ ਦੀ ਡਿਟੇਲ ਦੇ ਦੇ।
ਰਕਮ ਦਾ ਮਾਲ ਆ, ਕੋਈ ਵੀ ਨਹੀਂ ਜਾਂਦਾ ਛੱਡ ਕੇ।
ਹਾਂ, ਤੇ ਰੇਟ ਇਹਦਾ ਫਿਰ ਕੀ ਕਹਿ ਗਿਆ ਵੀਰ ਆਪਾਂ ਨੂੰ?
ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, ਭਾਵੇਂ 15 ਕਰਾ ਲਓ, ਭਾਵੇਂ 10 ਕਰਾ ਲਓ, ਇਹ 95,000 ਤੋਂ ਮਾਨਤਾਨ ਕਰਦਾ ਜੀ, 95 ਦਾ ਮਾਨਤਾਨ
ਹਾਂਜੀ, 90 ਤੇ 5 95,000 ਚੋਂ ਮਾਨਤਾਨ ਕਰ ਦਿਆਂਗੇ, ਦੁੱਧ 12 ਹਨਾ।
ਪੱਕਾ ਵੀਰ ਜੀ, ਗਰੰਟਡ।
ਤੇ ਨੀਲੀ ਰਾਵੀ ਦੀ ਮਗਰ ਆ ਗਈ ਕੱਟੀ।
ਕੋਈ ਮੇਰਾ ਦੋ ਟਾਈਮ ਪਿਓਰ ਨੀਲੀ ਰਾਵੀ ਜੀ। ਹੁਣ ਮਹੀਂ ਮੰਨ ਲਓ ਚੋਈ ਵੀ ਹੈਗੀ ਆਪਾਂ, ਦੁੱਧ ਦੁੱਧ ਨਹੀਂ ਹੈਗਾ ਘਰੇ, ਫਿਰ ਚੋਣੀ ਪਈ।
ਤੇ ਚੋਣ ਠੀਕ ਆ, ਚੋਣੀ ਪਈ, ਕੱਲੀ ਦਾ ਸੂਈ ਆ ਹਨਾ।
ਹਾਂਜੀ ਹਾਂਜੀ, ਇਹੋ ਹੀ ਗੱਲ ਹੀ ਹੈ।
ਓਕੇ ਰਿਪੋਰਟ।
ਉਹ ਪਿੱਛੇ
ਠੀਕ ਆ। ਤੇ ਆ ਆਪਣੀ ਮੱਝ ਦਾ ਕੀ ਲੇਖਾ ਜੋਖਾ?
ਵੀਰ ਜੀ ਇਹ ਤੀਜੇ ਸੂਏ ਮੱਝ ਜੇ, ਕੋਈ ਹਫ਼ਤਾ ਖੰਡ ਲੈ ਜੂਗੀ, 10 ਵੀ ਲੈ ਸਕਦੀ ਹੈ।
ਠੀਕ ਆ, ਹਫਤੇ ਤੋਂ 10 ਦਿਨ ਵੀ ਲੈ ਸਕਦੀ, ਸੂਆ ਤੀਜਾ, ਦੂਜੇ ਸੂਏ ਦਾ ਦੁੱਧ ਪੁੱਛਿਆ ਉਹਨੇ ਕਿ ਨਹੀਂ?
ਹਾਂਜੀ ਵੀਰ ਜੀ, ਵੀਰ ਜੀ ਮੈਨੂੰ ਹੁਣ ਪੱਕਾ ਨਹੀਂ ਜੀ ਪਤਾ,
ਠੀਕ ਆ, ਇਹ ਆਪਾਂ ਇਹ ਨੰਬਰ ਤੇ ਗੁਰਮੀਤ ਨਾਲ, ਹਾਂ ਜੇ ਸੱਜਣੋ ਤੁਸੀਂ ਖਰੀਦਦੇ ਆ, ਨੰਬਰ ਸਕਰੀਨ ਤੇ ਚੱਲੂਗਾ ਵੀਰ ਦਾ, ਤੇ ਉਹਦੇ ਨਾਲ ਗੱਲਬਾਤ ਕਰਕੇ ਰੇਟ ਤੁਹਾਨੂੰ ਦੱਸ ਦਿਆਂਗੇ ਵੀ ਇਹਦਾ ਕੀ ਰਹੂਗਾ।
ਬਾਕੀ ਫੋਨ ਤੇ ਗੱਲ ਹੋ ਜਾਏਗੀ ਉਹਦੇ ਨਾਲ ਵੀਰ ਨਾਲ। ਚੰਗੀ ਮੱਝ, ਵੱਡੀ ਮੱਝ ਇਹ ਵੀ, ਪਿਓਰ ਮੋੜਾ ਵੀ, ਸਿੰਗ ਸੁੰਗ ਨਿੱਕਾ ਹੈ।
ਹਾਂ, ਤੇ ਸੂਆ ਸੂੰਦੀ ਆ ਤੀਜਾ ਹਨਾ?
ਤੀਜੇ ਸੂਏ ਸੂਣੀ ਵੀਰ ਜੀ,
ਠੀਕ ਹੈ, ਠੀਕ। ਨਹੀਂ ਸੂ ਪਊਗੀ ਹਫਤੇ ਤੋਂ 10 ਦਿਨਾਂ ਦੇ ਵਿੱਚ ਵਿੱਚ।
ਹਫਤਾ ਲੈ ਜੂਗੀ।
ਹਾਂਜੀ ਹਾਂਜੀ, ਲਓ ਵੀ ਸੱਜਣੋ ਕਰ ਲਓ ਚੈੱਕ, ਬਾਕੀ ਸਾਫ ਸੁਥਰੀ ਆ।
ਹਾਂਜੀ ਹਾਂਜੀ, ਸਾਫ ਸੁਥਰੀ ਠੰਡੀ ਠੀਕ।
ਠੀਕ ਆ, ਇਹਦਾ ਰੇਟ ਫਿਰ ਭਰਾ ਨੂੰ ਕੀ?
ਵੀਰ ਜੀ ਮੁੱਲ 90 ਕਰ ਲਈਏ, 95 ਕਰ ਲਈਏ, 85,000 ਚ ਮਾਨਤਾਨ ਹੋਣਾ ਜੀ।
85,000 ਚੋਂ ਮਾਨਤਾਨ ਹੋ ਜਾਊਗਾ ਹਨਾ?
ਹਾਂਜੀ ਹਾਂਜੀ, ਛੋਟ ਛਾੜ ਹੀ ਹੋਣੀ ਮੇਰਾ ਵੀਰ, ਕੋਈ ਜ਼ਿਆਦਾ ਧੱਕਾ ਨਹੀਂ ਹੋਣਾ।
ਹਾਂ ਵੀ ਜ਼ਿਆਦਾ ਧੱਕਾ ਵਾਲਾ ਕੰਮ ਨਹੀਂ, ਕਿਉਂਕਿ ਗਾਂਹ ਵੀ ਪੈਸੇ ਲਾ ਕੇ ਆਉਂਦੀਆਂ।
ਹਾਂਜੀ ਹਾਂਜੀ, ਮਗਰ ਮੈਂ ਬਾਕੀ ਚੰਗੀ ਬਣੂਗੀ ਸਾਰਿਆਂ, ਮੰਨ ਲਓ ਬਾਜ਼ਾਰ ਤੁਹਾਨੂੰ ਪਤਾ ਤੇਜ਼ ਆ।
ਹਾਂ ਨਹੀਂ ਬਣ ਜੂਗੀ, ਪਸ਼ੂ ਲੱਭਦਾ ਨਹੀਂ, ਕਰੇ ਕੀ ਅਗਲਾ। ਤੇ
ਵੀਰ ਜੀ ਆ ਵੀ ਝੋਟੀ ਦੂਜਾ ਸੂਆ ਸੂੰਦੀ ਜੇ, ਨੀਲੀ ਚ ਹੁੰਦੀ ਜੇ, ਪਰ ਬਹੁਤ ਜ਼ਿਆਦਾ ਚੰਗੀ ਝੋਟੀ ਆ, ਠੰਡੀ ਧੀੜੀ ਆ।
ਠੀਕ ਆ, ਹਾਂ ਦੂਜਾ ਸੂਆ ਓਕੇ ਰਿਪੋਰਟ ਜਮਾਂ ਹੀ।
ਕੋਈ ਮੰਨ ਲਓ ਥਣ ਥੁਣ ਇੱਕ ਕਿੱਡਾ ਕਿੱਡਾ ਟੌਪ ਦਾ ਲੱਗਾ, ਦੋੜਾ ਥਣ ਲੱਗਾ ਵੀਰ ਜੀ।
ਹਾਂ ਦੂਰਾ। ਠੀਕ ਆ,
ਤੇ ਨੀਲੀ ਚ ਹੁੰਦੀ, ਅੱਖਾਂ ਵੀ ਨੀਲੀਆਂ ਹੈਗੀਆਂ ਜੇ, ਤੇ ਸਿੰਗ ਸੁੰਗ ਵੀ ਚਲੋ ਚੰਗਾ ਹੈ।
ਹਾਂ ਤੇ ਬਾਕੀ ਹੁਣ ਆਪ ਹੁੰਦਾ ਭਰਾ, ਉਹਨੇ ਨੱਥਾਂ ਨੁੱਥਾਂ ਕੱਢ ਦੇਣੀਆਂ ਸੀ।
ਉਹ ਫਿਰ ਵੀਰ ਹੁਣ ਜ਼ਰੂਰੀ ਕੰਮ ਜਦੋਂ ਪੈ ਗਿਆ ਤੁਹਾਨੂੰ ਪਤਾ ਹੀ।
ਹਾਂ ਬਾਕੀ ਵਿਰਲ ਦੂਜਾ ਸੂਆ ਵਿਰਲ ਵੁਰਲ ਚੰਗੀ ਆ, ਤੇ ਲੇਵਾ ਭਾਂਡਾ ਸੋਹਣਾ ਹਨਾ,
ਦੂਜਾ ਸੂਆ ਸੋਹਣੀ ਵੀਰ ਵੀ ਬਹੁਤ ਜ਼ਿਆਦਾ ਚੰਗੀ ਕੱਟੀ ਹੈ, ਵਧੀਆ ਜੇ ਵੀਰ ਜੀ, ਬਿਲਕੁਲ ਸਾਫ ਸਫਾਈਆਂ ਬੜੀਆਂ, ਰੀਝਾਂ ਨਾਲ ਸੰਭੀ ਗਏ ਨੇ ਕਿ
ਤੇ ਬਾਕੀ ਭਲੀ ਸੰਭੀ। ਹਾਂ ਨਹੀਂ ਚੰਗੀ ਆ ਸੱਜਣੋ ਕੱਟੀ, ਵੇਖੋ ਤੁਰਦੀ ਦਾ ਲੇਵਾ ਭਾਂਡਾ ਕਿਆ ਬਾਤ ਆ, ਤੇ ਥਣ ਲੱਗਾ ਮੁੱਠੀ ਭਰ ਦੂਰਾ, ਤੇ ਬਾਕੀ ਜਿਵੇਂ ਕਹਿ ਦਈਏ ਨਾ ਵੀ ਚਮਕ ਦਮਕ ਵਾਲੀ, ਤੇ ਹਾਂ ਆ ਵੇਖੋ ਕਿਆ ਬਾਤ ਆ।
ਉਹ ਬਹੁਤ ਜ਼ਿਆਦਾ ਚੰਗੀ ਝੋਟੀ ਵੇਖੋ, ਕੱਲਾ ਕੱਲਾ ਥਣ ਲੱਗਾ। ਓਹ
ਬਸ ਪੁੱਤ ਬਸ ਕੁਛ ਨਹੀਂ ਕਹਿੰਦੇ। ਆ ਵੇਖੋ ਸੱਜਣੋ ਕਿਆ ਬਾਤ ਆ। ਹਜੇ ਤਾਂ ਹਰਜਿੰਦਰ ਵੀਰੇ ਹਾਂ ਇਹਨੇ ਬਣ ਜਾਣਾ ਹਨਾ।
ਲੈ ਜੂ ਵੀਰ ਜੀ, ਹਫਤਾ ਲੈ ਜੂ ਵੀ, ਚੰਗੀ ਬਣੂਗੀ। ਫਸੀ ਪਈ ਉਦਾਂ ਵੀ ਫਸੀ ਪਈ ਝੋਟੀ ਹਜੇ,
ਹਾਂ ਬਾਕੀ ਥਣ ਵੀ ਚੰਗਾ ਲੱਗਾ, ਸੂਆ ਦੂਜਾ, ਤੇ ਦੁੱਧ ਦਾ ਕਨਫਰਮ ਗੁਰਮੀਤ ਵੀਰ ਤੋਂ ਹੀ ਕਰ ਲੈਣਾ ਹਨਾ।
ਦੂਜੇ ਸੂਏ ਸੂਣੀ ਜੇ। ਉਹਦੇ ਨਾਲ ਵੀਰ ਜੀ ਹੋਊਗਾ ਕਨੈਕਟ।
ਹਾਂ ਉਹ ਦੱਸੂਗਾ ਸਾਰੀਆਂ ਗੱਲਾਂ ਬਾਤਾਂ।
ਹਾਂਜੀ ਹਾਂਜੀ, ਜੋ ਵੀ ਪੁੱਛਣਾ ਬਾਕੀ ਦੱਸੂਗਾ ਤੁਹਾਨੂੰ ਫੋਨ ਤੇ ਕਨੈਕਟ।
ਹਾਂ ਨੰਬਰ ਉਹਦਾ ਚਲਾ ਦਿਆਂਗੇ ਆਪਾਂ।
ਹਾਂਜੀ ਹਾਂਜੀ ਵੀਰ ਜੀ ਮੁੱਲ ਇਹਦਾ ਆਪਾਂ 15 ਨੂੰ ਕਰ ਲਈਏ, 20 ਕਰ ਲਈਏ, 12 ਕਰ ਲਈਏ, 1.5 ਮਾਨਤਾ ਹੋਣਾ ਜੀ।
ਤੇ ਇਹਦਾ ਕੀ ਦੱਸਿਆ ਭਰਾ ਨੇ? 1.5 ਚੋਂ ਛੋੜ ਛੱਪਾ, ਤੇ ਫਿਰ ਨਹੀਂ ਠੀਕ ਹੀ ਆ, ਕੋਈ ਬਾਹਲਾ ਨਹੀਂ, ਝੋਟੀ ਚੰਗੀ ਆ।
ਹਾਂਜੀ ਹਾਂਜੀ, 1.5 ਛੋਟ ਛੱਪਾ ਹੋ ਜਾਊਗਾ। ਵੱਡੀ ਝੋਟੀ ਵੀਰ ਬਾਹਰ ਦੇ ਹਿਸਾਬ ਨਾਲ ਮਤਲਬ ਨਹੀਂ ਦਿੰਦਾ ਕੋਈ ਵੀ, ਘਰਾਂ ਚੋਂ ਮਾਲ ਲਿਆ ਵਾ ਫਿਰ ਤੁਹਾਨੂੰ ਪਤਾ ਘਰਾਂ ਚੋਂ ਮਿਲ ਜਾਂਦਾ, ਅੱਡੇ ਤੋਂ ਥੋੜਾ ਘੱਟ ਮਿਲਦਾ।
ਨਹੀਂ ਦਿੰਦਾ ਵੀਰ, ਨਹੀਂ ਦਿੰਦਾ। ਹਾਂ ਵਾਕਿਆ ਹੀ ਸਹੀ ਗੱਲ ਆ, ਤੁਰ ਫਿਰ ਕੇ ਹਨਾ।
ਵੀਰ ਜੀ ਇੱਕ ਆਹ ਝੋਟੀ ਜੇ, ਇਹ ਕੋ ਲੈ ਜੂਗੀ ਹਫ਼ਤੇ ਤੋਂ ਵੱਧ ਹੀ ਲੈ ਜੂ, 10-12 ਦਿਨ ਲੈ ਜੂ।
ਠੀਕ ਆ, 10-12 ਦਿਨ ਲੈ ਜੂ, ਸੂਆ ਦੂਜਾ।
ਹਾਂਜੀ, ਇਹ ਵੀ ਦੂਜੇ ਸੂਏ ਸੂਣੀ ਜੇ ਵੀ,
ਠੀਕ ਆ, ਓਕੇ ਰਿਪੋਰਟ ਹਨਾ। ਲਓ ਵੀ ਸੱਜਣੋ, ਸੂਆ ਸੂਗੀ ਦੂਜਾ, ਤੇ ਹਫਤੇ ਤੋਂ 10 ਦਿਨ ਵੀ ਲੈ ਸਕਦਾ ਹਨਾ।
10 ਕੁ ਦਿਨ ਲੈ ਜੂਗੀ ਵੀਰ ਜੀ,
ਤੇ ਬਾਕੀ ਝੋਟੀ ਚੰਗੀ ਆ,
ਬਹੁਤ ਜ਼ਿਆਦਾ ਚੰਗੀ ਆ, ਠੰਡੀ ਧੀੜੀ।
ਠੰਡੀ ਧੀਰੀ ਤੇ ਊਂ ਵੀ ਨਿੱਗਰ ਹਨਾ, ਕੱਦ ਵੀ ਚੰਗਾ ਤੇ ਸਿੰਗ ਵੀ ਚੰਗਾ ਤੇ ਵਜਨ ਵੁਜਨ ਵੀ ਚੰਗਾ।
ਹਾਂਜੀ ਹਾਂਜੀ, ਸਿੰਘ ਸੁੰਗ ਬੜਾ, ਸਿੰਘ ਤੇ ਬਹੁਤਾ ਚੰਗਾ ਇਹਦੇ।
ਹਾਂ ਨਹੀਂ ਓਕੇ, ਬਸ ਇਕੱਲੇ ਦਿਨ ਲੈਂਦੀ ਆ, ਬਾਕੀ ਸਾਰੀ ਚੰਗੀ ਆ।
ਹਾਂਜੀ ਹਾਂਜੀ, ਕੋਈ ਹਫ਼ਤਾ 5-10 ਦਿਨ ਲੈ ਜੂਗੀ।
ਆਹ ਵੇਖੋ ਸੱਜਣੋ, ਇੱਥੋਂ ਤੁਸੀਂ ਇਹਦਾ ਬਾਡੀ ਸਟਰਕਚਰ ਚੈੱਕ ਕਰਿਓ, ਚੰਗਾ ਕੱਦ ਕਾਠ ਆ ਤੇ ਚੰਗੀ ਭਲੀ ਸੰਭੀ।
ਤੇ ਬਾਕੀ ਥਣ ਜਿਵੇਂ ਗੱਲ ਕਹਿ ਦਿੰਦੇ ਭਰਾ ਵੀ ਤੁਸੀਂ ਟਿੱਪ ਲੈਣੇ ਆ ਤੇ ਭਾਰ ਪੂਰਨ ਲਈ ਗੱਲਬਾਤ ਗੁਰਮੀਤ ਨਾਲ ਕਰ ਲਿਓ, ਕਿਉਂ ਬਈ?
ਹਾਂਜੀ ਹਾਂਜੀ, ਥਣਾਂ ਦੀ ਵੀਰ ਜੀ ਗਰੰਟੀ ਵੀ ਦੇ ਦਾਂਗੇ, ਬਾਕੀ ਚਿੱਪ ਵੀ ਖੜੀ ਜਿੰਨੀ ਚੈੱਕ ਹੀ ਖੜਨੀ।
ਹਾਂ, ਜਿੰਨੇ ਯਾਰ ਪੈਸੇ ਲਾਉਣੇ ਆ ਹਨਾ, ਗਰੰਟੀ ਸਾਰੀਆਂ ਚੀਜ਼ਾਂ।
ਵਗਦੇ ਥਣਾਂ ਦੀ ਵੀਰ, ਵਗਦੇ ਥਣਾਂ ਦੀ ਸਾਡੀ ਗਰੰਟੀ ਹੋਊਗੀ, ਮੰਨ ਲਓ ਸਖਤੀ ਪੋਲੀ ਦੀ ਵੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ,
ਬਾਕੀ ਇਸ ਕਰ ਆਪਾਂ ਵੀ ਪੈਸੇ ਲਾਏ ਹੁੰਦੇ ਆ,
ਬਾਕੀ ਵੀਰ ਆਪਾਂ ਵੀ ਰਕਮਾਂ ਲਾਈਆਂ, ਆਪਾਂ ਕਿਹੜੀਆਂ ਕਿਸੇ ਕੋਦਾਂ ਲਿਆਂਦੀਆਂ ਨੇ।
ਉਦਾਂ ਕੌਣ ਦਿੰਦਾ, ਨੇੜੇ ਨਹੀਂ ਖੜਨ ਦਿੰਦੇ ਹਨਾ।
ਹਾਂਜੀ ਹਾਂਜੀ
ਓਕੇ ਰਿਪੋਰਟ ਜਾਨਵਰ ਹਨਾ ਭਰਾ ਦੇ ਕੋਲੇ।
ਵੀਰ ਜੀ, ਬਹੁਤ ਜ਼ਿਆਦਾ ਚੰਗੀ ਝੋਟੀ ਹੈ ਵੀ, ਪਰ ਹਫਤਾ ਖੰਡ ਲੈਂਦੀ ਜੀ।
ਹਾਂ, ਬਸ ਦੇਣੀ ਕੱਢਦੀ ਆ, ਬਾਕੀ ਵਜਨ ਮੌਜੂਦ ਵਾਲੀ ਆ। ਤੇ ਇਹਦਾ ਫਿਰ ਰੇਟ?
ਮੁੱਲ ਵੀਰ ਜੀ ਇਹਦਾ ਵੀ ਇਹੀ ਜੇ 90 ਕਰ ਲਈਏ, 95 ਕਰ ਲਈਏ, ਇਹ ਵੀ 85 ਚੋਂ ਹੀ ਮਾਨਤਾਨ ਹੋਣਾ।
ਇਹ ਵੀ 85 ਚੋਂ ਹੀ, ਇਹਦਾ ਵੀ ਰੇਟ ਜਾਇਜ਼ ਆ ਹਨਾ।
ਹਾਂਜੀ, ਛੋਟ ਛਾੜ ਹੀ ਹੋਣੀ, ਬਿਲਕੁਲ ਜਾਇਜ਼ ਹੀ ਰੇਟ ਹੈ, ਇੰਨੇ ਦੇ ਭਾਅ ਹੈ ਨਹੀਂ ਬਾਹਰ।
ਹਾਂ, 85 ਦਾ 80 ਦੀਆਂ ਤੋਕੜਾਂ ਵਿਕੀ ਜਾਂਦੀਆਂ।
ਤੋਕੜਾਂ ਵੀ ਗੰਡੀਆਂ ਵੀਰ,
ਤੇ ਇਹਨੇ ਕਰਮ ਵਾਲੀ ਨੇ 10 ਦਿਨਾਂ ਨੂੰ ਸੱਜਰ ਤੇ ਸਾਰੀ ਗਰਮੀ, ਸਾਰੀ ਗਰਮੀ, ਸਾਰੀ ਗਰਮੀ ਲਹਿਰੇ ਦੇਊਗੀ, ਕੋਈ ਸ਼ੱਕ ਨਹੀਂ ਹਨਾ।
10 ਦਿਨ ਨੂੰ ਮਤਲਬ ਸਾਰੀਆਂ ਗਰਮੀਆਂ ਦੁੱਧ ਦਊਗੀ।
ਬਸ ਦੇਣੀ ਆ ਜਿਹੜੇ 10 12 ਸਾਂਭਣੀ ਪੈਣੀ ਆ।
ਹਾਂਜੀ ਹਾਂਜੀ, ਬਹੁਤ ਚੰਗੀ ਵੀਰ ਜੀ। ਇਹ ਕੋ ਸਾਂਭ ਲੂਗਾ ਆਪਣੀ, ਮੰਨ ਲਓ ਮਿਹਨਤ ਕਰ ਲੂਗਾ, ਕੋਈ ਖਲ ਦੀਆਂ ਦੋ ਬੋਰੀਆਂ ਖਾ ਜੂਗੀ, ਉਹਨਾਂ ਦੁੱਧ ਵੱਧ ਦਊਗੀ।
ਹਾਂ, ਤੇ ਰੁਪਈਆ ਵੀ ਲੱਖ ਲੱਖ ਦੀ ਝੋਟੀ ਮਿਲਣੀ, 85 ਤੋਂ ਵੀ ਮਾਨਤਾਨ ਆ।
ਲੱਖ ਦੀ ਝੋਟੀ ਹੈ ਵੀਰ ਜੀ, ਮੰਨ ਲਓ ਬਾਹਰ ਦੇ ਹਿਸਾਬ ਨਾਲ ਵੇਖੀਏ ਤਾਂ ਧੁੱਕੀ ਹੋਏ ਝੋਟੀ ਤਾਂ ਲੱਖ ਰੁਪਏ ਦੀ ਹੈ।
ਹਾਂ, 85 ਚੋਂ ਵੀ ਮਾਨਤਾਨ।
85 ਚ ਮਾਨਤਾਨ ਕਰ ਦਿਆਂਗੇ ਕੋਈ ਗੱਲ, ਇੱਕ ਪੰਜ ਚ ਮਾਨਤਾਨ ਹੋਏਗਾ ਇਹਦਾ।
ਠੀਕ ਆ, ਇਹਦਾ 1 5 ਚੋਂ ਬੜੀ ਚੰਗੀ ਕੱਟੀ ਇਹ ਵੀ ਹਨਾ।
ਬਹੁਤ ਜ਼ਿਆਦਾ ਚੰਗੀ ਝੋਟੀ।
ਠੀਕ ਆ, ਸਿੰਗ ਨਿੱਕਾ ਨਿੱਕਾ, ਓਕੇ ਰਿਪੋਰਟ ਆ ਸੱਜਣੋ। ਇੱਕ ਥੋੜਾ ਜਿਹਾ ਚੱਕ ਕੇ ਮੋੜਿਆ, ਬਾਕੀ ਵਿਰਲ ਵੁਰਲ ਕੀ ਕਹਿਣੇ ਲੱਗੀ ਆ ਜੇ। ਆ ਆ ਆ ਵੇਖੋ ਹੈ ਨਾ, ਥੋੜਾ ਗੱਠ ਗੱਠ ਤੇ ਕਰਮ ਵਾਲੀ ਨੂੰ ਥਣ ਲੱਗਾ ਹੋਇਆ, ਬੜੀ ਚੰਗੀ ਕੱਟੀ ਆ ਸੱਜਣੋ। ਵੇਖਿਓ, ਥੋੜੀ ਜਿਹੀ ਡਰਦੀ ਆ, ਤੁਹਾਡੀ ਮੈਂ ਤਸੱਲੀ ਕਰਾ ਦਿਆਂ।
ਹੈਲੋ,
ਇਹ ਆ ਵੇਖੋ ਹੈ ਨਾ,
ਮੈਂ ਮਾੜਾ ਜਿਹਾ ਕਲਾਨੌਰ ਤੱਕ
ਕਿਆ ਬਾਤ ਹੀ ਆ।
ਆ ਗਏ ਬਸ ਅੱਧੇ ਘੰਟੇ ਦੀ।
ਤੇ ਆ ਸੱਜਣੋ ਫੇਰ ਇਹਨੂੰ ਕੈਮਰੇ ਤੇ ਕੀਤਾ ਆਪਾਂ, ਤੀਜਾ ਸੂਆ ਸੂੰਦੀ, ਇਹਦਾ ਵੀ 85।
ਕਾਹਦਾ
ਉਧਰ ਹੋ ਜਾ ਪੱਤੇ ਕਿਰਾ, ਵਿਖਾ ਦੇ ਆਪਣਾ ਲੇਵਾ ਭਾਂਡਾ ਫੇਰ ਭੈਣਾਂ ਭਰਾਵਾਂ ਨੂੰ।
ਮਿਲਿਆ ਮੈਨੂੰ ਅੱਗੇ ਉਹ, ਮੈਂ ਤੈਨੂੰ ਆਣ ਕਰਦਾ ਫੋਨ, ਦੋਵੇਂ ਚੀਜ਼ਾਂ ਚੁੱਕ ਦੇਣੇ ਇਕੱਠੀਆਂ।
ਆਹ ਕਰ ਲਓ ਚੈੱਕ। ਤੇ ਆਹ ਚੱਕੋ ਸੱਜਣੋ, ਨੀਲੀ ਰਾਵੀ ਮਗਰ ਕੱਟੀ, ਟੌਪ ਦੀ ਝੋਟੀ।
ਆ ਗਿਆ ਆ ਗਿਆ।
ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਵੇਖੋ
ਥਣ ਵੀ ਚਿੱਟਾ ਆਇਆ ਵੀਰ ਜੀ ਇੱਕ।
ਹਾਂ।